ਤੇ ਘੱਟਾ ਪਤਾ ਨਹੀਂ ਕਿੱਥੋਂ ਆ ਜਾਂਦਾ ਇੰਨਾ। ਇੰਨੀ ਸਫਾਈ ਰੋਜ਼ ਹੀ ਕਰੀਦੀ ਹੈ, ਫਿਰ ਵੀ ਆ ਢੋ ਜਿਹੜੀ ਹੈ ਚਿੱਟੀ ਹੈਗੀ ਆ ਘੱਟੇ ਨਾਲ। ਲੈ ਸੱਚ, ਫੋਨ ਵੱਲ ਵੇਖ ਕੇ ਤੇ ਚੇਤਾ ਹੀ ਆ ਗਿਆ, ਮੈਂ ਤੇ ਮੰਮੀ ਨੂੰ ਫੋਨ ਕਰਨਾ ਸੀਗਾ। ਬਾਅਦ ਚ ਕਰ ਲੈਣੀ, ਕੰਮ ਕਿਹੜੇ ਮੁੱਕਣੇ ਆ। ਮੰਮੀ ਨੂੰ ਵੀ ਮੈਂ ਕੀ ਫੋਨ ਕਰਾਂ, ਕਿੰਨੀ ਵਾਰੀ ਮੈਨੂੰ ਵਿਚਾਰੀ ਨੂੰ ਫੋਨ ਕੀਤਾ, ਕਿੰਨੀ ਵਾਰੀ ਉਹਦੇ ਕੋਲ ਪੈਸੇ ਲਏ ਆ। ਹੁਣ ਬਾਰ-ਬਾਰ ਫੋਨ ਕਰਦਾ ਤਾਂ ਮੈਨੂੰ ਆਪ ਹੀ ਸ਼ਰਮ ਆਉਂਦੀ ਆ, ਤੇ ਕੀ ਕਹੂਗੀ ਮੰਮੀ। ਚਲ ਕੀ ਕਰਨਾ, ਦੋ ਦਿਨ ਤੇ ਰਹਿ ਗਏ ਆ ਤੇ ਫਿਰ ਉਹਨਾਂ ਨੂੰ ਵੀ ਪੈਸੇ ਦੇਣੇ, ਉਹਨਾਂ ਵੀ ਮੰਗਣੇ ਆ। ਏਦਾਂ ਕਰਦੀ ਆ, ਮੰਮੀ ਨੂੰ ਫੋਨ ਕਰ ਹੀ ਲੈਣੀ ਆ। ਚਲ ਹੋਣਗੇ ਥੋੜੇ ਬਹੁਤੇ, ਦੇ ਤੇ ਦਊ ਵਿਚਾਰੀ, ਤੇ ਜੇ ਨਾ ਹੋਏ ਤੇ ਫਿਰ ਉਹਨੇ ਕਿੱਥੋਂ ਦੇ ਦੇਣੇ। ਕਰਕੇ ਵੇਖ ਲੈਣੀ ਚੱਲ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਕੀ ਹਾਲ?
ਠੀਕ ਠਾਕ, ਵਧੀਆ।
ਹੂੰ, ਕੀ ਕਰਦੇ, ਖਾ ਲਿਆ ਰੋਟੀ ਪਾਣੀ?
ਖਾ ਲਿਆ ਰੋਟੀ ਪਾਣੀ।
ਹੂੰ, ਹੋ ਗਏ ਵਿਹਲੇ?
ਵਿਹਲੇ ਹੀ ਬੈਠੇ ਮੰਜੀ ਤੇ।
ਹਾਂ, ਠੀਕ ਠਾਕ ਹੈ ਨਾ?
ਹਾਂ, ਠੀਕ ਠਾਕ, ਵਧੀਆ।
ਅੱਛਾ ਅੱਛਾ, ਵੀਰ ਹੋਣਾ ਦਾ ਆਇਆ ਫੋਨ, ਠੀਕ ਠਾਕ ਆ?
ਹਾਂ, ਆਇਆ, ਠੀਕ ਆ।
ਅੱਛਾ ਅੱਛਾ, ਰੋਜ਼ ਹੀ ਕਰ ਦਿੰਦੇ?
ਰੋਜ਼ ਹੀ ਕਰਦੇ ਆ।
ਅੱਛਾ, ਆਉਣ ਆਉਣ ਦੀ ਸਲਾਹ ਨਹੀਂ ਅਜੇ ਉਹਨਾਂ ਦੀ?
ਨਹੀਂ, ਅਜੇ ਲੇਟ ਹੀ ਆਉਣਾ ਵਾ। ਅਜੇ
ਅੱਛਾ, ਠੀਕ ਆ। ਤੇ ਮੰਮੀ ਜੀ, ਤੁਹਾਡੇ ਨਾਲ ਕੰਮ ਹੀ ਇੱਕ।
ਦੱਸੋ।
ਦਸ ਹਜ਼ਾਰ ਰੁਪਈਆ ਹੋਊਗਾ ਕੋਲ?
ਨਹੀਂ, ਦਸ ਹਜ਼ਾਰ ਤੇ ਨਹੀਂ, ਦੋ ਤਿੰਨ ਹਜ਼ਾਰ ਰੁਪਈਆ ਹੋਣਾ ਵਾ।
ਨਹੀਂ, ਦੋ ਤਿੰਨ ਹਜ਼ਾਰ ਨਾਲ ਨੀ ਮੰਮੀ ਸਰਨਾ, ਦਸ ਹਜ਼ਾਰ ਰੁਪਈਆ ਕਰ ਦੋ ਹਾਂ।
ਚਲੋ ਫਿਰ ਮੈਂ ਕਰਾਂਗੀ, ਵੀਰ ਤੇਰੇ ਦਾ ਆਏਗਾ ਫੋਨ ਤੇ ਵੀ ਪੈਸੇ ਭੇਜੀ, ਤੇ ਉਹ ਫਿਰ ਮੈਂ ਤੈਨੂੰ ਕਰ ਦਾਂਗੀ।
ਠੀਕ ਆ ਮੰਮੀ, ਜ਼ਰੂਰੀ ਲੋੜ ਹੀ ਫਿਰ ਇੰਨੇ ਕੁ ਕਰ ਦਿਓ।
ਕੋਈ ਨਹੀਂ, ਕਰਦਾ।
ਦੋ ਤਿੰਨ ਹਜ਼ਾਰ ਰੁਪਈਏ ਨਾਲ ਨੀ ਨਾ ਸਰਨਾ ਹੈਗਾ।
ਠੀਕ ਆ, ਦੋ ਚਾਰ ਦਿਨ ਨੂੰ ਕਰ ਦਾਂਗੀ।
ਆਹੋ। ਹਾਂ, ਠੀਕ ਜੇ, ਤੇ ਫਿਰ ਮੈਨੂੰ ਦੱਸ ਦੋਗੇ?
ਹਾਂਜੀ, ਦੱਸ ਦਾਂਗੀ।
ਆਹੋ, ਤੇ ਚੱਲ ਨਾਲੇ ਆ ਹੀ ਜਾਇਓ, ਨਾਲੇ ਦੋ ਚਾਰ ਦਿਨ ਰਹਿ ਜਿਓ।
ਚਲੋ ਆ ਜਾਂਗੀ ਮੈਂ।
ਆਹੋ, ਤੇ ਦਵਾਈ ਦਵਾਈ ਆਪਣੀ ਨਾਲ ਹੀ ਲੈ ਆਇਓ।
ਦਵਾਈ ਨਾਲ ਹੀ ਹੁੰਦੀ ਆ, ਲੈ ਆਵਾਂਗੀ।
ਠੀਕ ਆ। ਹੋਰ ਠੀਕ ਠਾਕ ਆ?
ਹਾਂ, ਠੀਕ ਆ, ਵਧੀਆ।
ਹਾਂ, ਚਲੋ ਠੀਕ ਆ ਮੰਮੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਾਂ ਤੇ ਮਾਂ ਹੀ ਹੁੰਦੀ ਹੈ ਨਾ। ਵੇਲਾ ਕਹਿੰਦੀ ਮੇਰੇ ਕੋਲ ਸਿਰਫ ਦੋ ਤਿੰਨ ਹਜ਼ਾਰ ਰੁਪਈਆ ਹੀ ਆ, ਤੇ ਫਿਰ ਵੀ ਵਿਚਾਰੀ ਨੇ ਨਾ ਨਹੀਂ ਕੀਤੀ, ਕਹਿੰਦੀ ਕੋਈ ਨਹੀਂ, ਮੈਂ ਵੀਰ ਤੇਰੇ ਨੂੰ ਪੁੱਛ ਕੇ ਤੇ ਦੱਸ ਦਿੰਨੀ, ਕੋਈ ਨਹੀਂ। ਇੱਕ ਵੀਰ ਹੁਣੀ ਵੀ ਦੋਵੇਂ ਬਾਹਰ ਵਾ, ਉਹਨਾਂ ਦੀਆਂ ਵੀ ਟੈਨਸ਼ਨਾਂ ਲੱਗੀਆਂ ਰਹਿੰਦੀਆਂ। ਉਤੋਂ ਮੈਂ ਫੋਨ ਕਰ ਦਿੰਨੀ ਆ ਜਦੋਂ ਮੈਨੂੰ ਕੰਮ ਪੈਂਦਾ। ਉਹ ਵੀ ਵਿਚਾਰੀ ਕੀ ਕਰੇ, ਕੱਲ ਬਿਮਾਰ ਅੱਗੇ ਰਹਿੰਦੀ ਹੈ, ਦਵਾਈ ਦਵਾਈ ਚੱਲਦੀ ਵਿਚਾਰੀ ਦੀ, ਤੇ ਉਤੋਂ ਮੈਂ ਉਹਨੂੰ ਵਿਚਾਰੀ ਨੂੰ ਕੋਈ ਨਾ ਕੋਈ ਟੈਨਸ਼ਨ ਦੇ ਹਟਦੀ ਹਾਂ।
ਚਲ ਕੀ ਕਰਨਾ ਫਿਰ ਹੁਣ, ਲੋੜ ਹੈ ਤੇ ਫੋਨ ਤੇ ਕਰਨਾ ਹੀ ਪੈਣਾ ਸੀਗਾ, ਮੈਂ ਕਿੱਥੋਂ ਸਾਰਨਾ। ਚਲ ਸਫਾਈ ਕਰ ਹੀ ਲੈਣੀ ਹੁਣ।
ਹਾਏ, ਇੰਨੀ ਗਰਮੀ ਕਿਤੇ ਆ ਅੰਦਰ ਤੇ ਅੱਗ ਲੱਗੀ ਕਿਤੇ, ਜੀ ਨੂੰ ਹੀ ਕੁਛ ਹੋ ਗਿਆ ਮੇਰੇ ਨੂੰ। ਹਾਏ ਰਾਜਦੀਪ, ਵੇ ਰਾਜੇ
ਹਾਂਜੀ, ਕੀ ਆ?
ਭਰਾਵਾ, ਅੰਦਰ ਕਿੰਨੀ ਗਰਮੀ, ਕਿੰਨਾ ਹੁੱਸੜ ਵਾ, ਪਾਣੀ ਦੇ ਘੁੱਟ, ਮੇਰੇ ਤੇ ਜੀ ਨੂੰ ਕੁਛ ਹੋ ਗਿਆ ਈ ਓ।
ਕੀ ਹੋਇਆ?
ਹਾਏ, ਗਰਮੀ ਲੱਗਣ ਡਈ ਆ ਕਿ ਹੋਇਆ ਨਾ ਕੀ ਆ।
ਪਾਣੀ
ਪਾਣੀ ਲਿਆ ਘੁੱਟ।
ਤੁਹਾਨੂੰ ਤੁਹਾਨੂੰ ਕੌਣ ਕਹਿੰਦਾ ਗਰਮੀ 'ਚ ਇੰਨਾ ਕੰਮ ਕਰੋ?
ਮੈਂ ਨਾ ਕਰਾਂ ਤੇ ਕੌਣ ਕਰੇ? ਤੈਨੂੰ ਆਖਿਆ ਕਰਾ ਦਿਆ ਕਰ ਨਾਲ, ਤੂੰ ਵੀ ਨਹੀਂ ਕਰਾਉਂਦਾ।
ਲੈ ਵੀ ਕੰਮ ਮੇਰੇ ਕਰਨ ਵਾਲਾ, ਤੁਹਾਨੂੰ ਤੇ ਕਿਹਾ ਕੰਮ ਵਾਲੀ ਲੱਭ ਲਓ ਕੋਈ, ਕਰਾ ਲਿਆ ਕਰੋ।
ਹੈਂ,
ਐਵੇਂ ਆਪ ਮਰਨ ਡੇ ਗਰਮੀ 'ਚ, ਪੈਸੇ ਕੋਲ ਕਰ ਕਰਕੇ ਪਰਸ 'ਚ ਪਾਈ ਜਾਂਦੇ ਜੇ। ਜੇ ਉਹਨੂੰ ਦੇ ਦੋਗੇ ਹਜ਼ਾਰ ਦੋ ਹਜ਼ਾਰ ਕੀ ਹੋ ਜਾਊਗਾ? ਲੱਭ ਲਓ ਕੋਈ ਕੰਮ ਵਾਲੀ, ਉਹਦੇ ਕੋਲ ਕਰਾ ਲਿਆ ਕਰੋ, ਆਪ ਕਰੋ ਰੈਸਟ ਤੁਸੀਂ।
ਨਾਲ ਚੱਲ ਬੰਦਾ ਪੋਚੇ ਥੋੜੇ ਜਿਹੇ ਲਵਾ ਦਿੰਦਾ ਵਾ। ਹੈਂ, ਕਿੰਨਾ ਦਿਨ ਲੱਗਾ ਸੜਾ, ਕਿੰਨੀ ਗਰਮੀ ਕਿਤੇ ਆ ਅੰਦਰ ਤੇ ਬਹੁਤਾ ਹੀ ਉਸੜ ਵਾ।
ਮੈਂ ਕਿੱਦਾਂ ਲਵਾਦਾ, ਮੇਰੇ ਤੋਂ ਆਪ ਨਹੀਂ ਲੱਗਦੇ। ਮੇਰੇ ਤੋਂ ਨਹੀਂ ਇੰਨੀ ਗਰਮੀ 'ਚ ਕੰਮ ਕੁਮ ਹੁੰਦਾ, ਲੱਭੋ ਕੋਈ ਕੰਮ ਵਾਲੀ, ਮੈਨੂੰ ਨਹੀਂ ਪਤਾ, ਮੈਂ ਨਹੀਂ ਕਰਨਾ ਕੁਰਨਾ ਕੋਈ ਕੰਮ।
ਕੰਮ ਵਾਲੀਆਂ ਰੱਖਣੀਆਂ ਸੌਖੀਆਂ ਕਿਤੇ?
ਤੇ ਕਿਉਂ, ਕੀ ਕਹਿੰਦੀਆਂ ਵਾ?
ਨਾ ਇੱਥੇ ਕੋਈ ਕੰਮ ਵਾਲੀ ਲੱਭਦੀ ਆ ਸਾਡੇ ਪਿੰਡ 'ਚ ਤੇ ਉਦਾਂ ਹੀ।
ਕੋਈ ਨਹੀਂ ਲੱਭ ਜੂਗੀ, ਤੁਸੀਂ ਕਹੋ ਗੁਆਂਢੀਆਂ ਗੁਆਂਢੀਆਂ ਕਿਸੇ ਨੂੰ, ਕਿਸੇ ਦੇ ਘਰੋਂ ਪੁੱਛੋ ਜੇ ਕਰ- ਕਰਦੀ ਹੈ ਕਿਸੇ ਘਰ 'ਚ, ਤੁਸੀਂ ਲੱਭ ਲਓ, ਉਹਨੂੰ ਕਹੋ ਲਾ ਦੇ ਸਾਡੇ ਘਰ ਵੀ। ਤੁਸੀਂ ਆਪਣਾ ਹੀ ਏਦਾਂ ਬਿਮਾਰ ਹੋ ਕੇ ਬਹਿ ਜਾਓਗੇ ਬਾਅਦ ਚੋਂ, ਮੇਰੇ ਭਾ ਦਾ ਸਿਆਪਾ ਪਾ ਦੇਣਾ ਤੁਸੀਂ। ਲੱਭ ਲਓ ਕੰਮ ਵਾਲੀ ਤੇ ਕੋਈ ਨਹੀਂ, ਲਵਾ ਲਓ ਉਹਨੂੰ ਤੇ ਆਪ ਕਰਿਆ ਕਰੋ ਰੈਸਟ, ਜਾਂ ਉਹਨੂੰ ਲਾਗੋਂ ਦੱਸ ਦਿਆ ਕਰੋ ਕਿ ਇੱਦਾਂ ਇੱਦਾਂ ਕਰ ਦਿਆ ਕਰ, ਆਪੇ ਫਿਰ ਉਹ ਹਿਸਾਬ ਨਾਲ ਕਰ ਦਿਆ ਕਰੂਗੀ। ਤੁਹਾਨੂੰ ਪਸੰਦ ਵੀ ਨਹੀਂ ਆਉਂਦਾ ਕਿਸੇ ਦਾ ਕੰਮ।
ਤਾਂ ਹੀ ਤੇ ਮੈਂ ਲਾਉਂਦੀ ਨੀ ਗੀ।
ਕੋਈ ਨਹੀਂ, ਉਹ ਲੱਭ ਲਓ ਕੋਈ ਚੰਗੀ, ਉਹਨੂੰ ਥੋੜ੍ਹੇ ਜ਼ਿਆਦਾ ਕਹਿ ਦੋ, ਉਹਨੂੰ ਜ਼ਿਆਦਾ ਪੈਸੇ ਦੇ ਦਾਂਗੇ ਤੇ ਬਾਅਦ ਚੋਂ ਆਪੇ ਕਰ ਦਿਆ ਕਰੂਗੀ ਵਧੀਆ ਕੰਮ।
ਚੱਲ ਕੋਈ ਨੀ, ਮੈਨੂੰ ਲੱਭ ਕੇ ਦੇ ਜੇ ਕੋਈ ਮਿਲਦੀ ਆ, ਨਹੀਂ ਤੇ ਮੇਰੇ ਨਾਲ ਕਰਾਇਆ ਕਰ ਭਰਾ, ਮੇਰੇ ਤੋਂ ਨਹੀਂ ਇੰਨਾ ਹੁੰਦਾ।
ਚੱਲ ਮੈਂ ਪੁੱਛਦਾ ਕਿ ਗੁਆਂਢੀ ਗੁਆਂਢੀ ਮੁੰਡੇ ਨੂੰ, ਉਹਨਾਂ ਘਰ ਕਰਦੀ ਕੁਰਦੀ ਹੋਊਗੀ ਤੇ ਆਪੇ ਉਹਨੂੰ ਕਹਿੰਦੇ ਸਾਡੇ ਘਰ ਵੀ ਲਵਾ ਦੇ। ਕੋਈ ਨਹੀਂ, ਬਾਕੀ ਤੁਸੀਂ ਹੁਣ ਰਹਿਣ ਦਿਓ ਕੰਮ, ਸਾਫ਼ ਹੀ ਤੇ ਹੈਗਾ ਵਾ, ਬਾਅਦ ਚੋਂ ਕਰ ਲਿਓ ਹੁਣ, ਕੋਈ ਨਹੀਂ, ਹੁਣ ਰੈਸਟ ਕਰੋ ਤੁਸੀਂ, ਬਾਕੀ ਕਰ ਲਾਂਗੇ। ਮੈਂ ਲੱਭ ਕੇ ਆਉਣਾ, ਕੋਈ ਨਹੀਂ, ਮੈਂ ਕਹਿੰਦਾ ਫੋਨ ਫਾਨ ਕਰਦਾ ਜਾਂ ਆਪ ਜਾਣਾ ਕਿਸੇ ਘਰ।
ਐਵੇਂ ਚੱਕਰ ਚੁੱਕਰ ਆ ਗਿਆ, ਡਿੱਗ ਗਈ ਤੇ ਮੈਂ ਮੈਨੂੰ ਕੀ ਪਤਾ ਲੱਗਣਾ ਵਾ ਉੱਥੇ, ਮੈਂ ਬਾਅਦ ਚੋਂ ਕਰਾਂਗਾ। ਕੋਈ ਨਹੀਂ, ਉੱਥੇ ਬਹੁ ਅੰਦਰ ਏਸੀ 'ਚ ਤੇ ਬਾਅਦ ਚੋਂ।
ਆਪ ਤੇ ਤੂੰ ਬੈਠਾ ਨਾ ਏਸੀ 'ਚ ਤੇ ਮਾਂ ਗਰਮੀ 'ਚ ਮਰਨ ਡਈ ਏ।
ਤੇ ਹੁਣ ਮੈਂ ਕੀ ਕਰਾਂ? ਮੈਂ ਤੁਹਾਨੂੰ ਕਿਹਾ ਵਾ ਕੰਮ ਕਰੋ? ਤੁਹਾਨੂੰ ਤੇ ਮੈਂ ਕਿਹਾ ਲੱਭ ਲਓ, ਤੁਸੀਂ ਆਪ ਨਹੀਂ ਕਰਦੇ ਕੁਛ, ਜਾਣ ਕੇ ਤੁਹਾਨੂੰ ਬਹਾਨਾ ਲੱਭਾ ਹੁਣ।
ਰੇੜੀ ਨਹੀਂ ਉਹ ਖੜੀ, ਜ਼ੋਰ ਹੋ ਗਿਆ। ਕੁਤਰੀ ਦਵਾਂ ਹੈਂ। ਲੈ, ਕਾਰ ਵੀ ਸੜ ਗਈ ਓ। ਕਾ ਮੁੰਡਾ ਹੀ ਘਰ ਬੈਠਾ ਰਹਿੰਦਾ, ਇੰਨਾ ਨਹੀਂ ਵੀ ਬੰਦਾ ਪੱਠੇ ਪੁੱਠੇ ਚਕਾ ਲਿਆਵੇ। ਵੀਰ, ਓ ਰਣਵੀਰ,
ਰਣਵੀਰ,
ਹਾਂਜੀ।
ਉੱਠ, ਪਿਓ ਤੇਰਾ ਆਵਾਜ਼ਾਂ ਮਾਰਨ ਡਿਆ ਈ ਓ।
ਪਤਾ ਮੈਨੂੰ, ਮੈਂ ਜਾਣ ਕੇ ਨਹੀਂ ਜਾਣ ਡਿਆ।
ਕਿਉਂ ਜਾਣ ਕੇ ਕਿਉਂ ਨਹੀਂ ਜਾਣ ਡਿਆ?
ਉਹ ਗਾਲਾਂ ਪੈਣੀਆਂ ਹੁਣ।
ਤੇ ਜੇ ਨਾ ਗਿਆ ਤਾਂ ਜ਼ਿਆਦਾ ਪੈਣੀਆਂ ਵਾ।
ਉਹ ਤੇ ਮੈਨੂੰ ਪਤਾ ਵਾ, ਉਹ ਤੇ ਚੱਲ ਘਰ ਆ ਕਿ ਉੱਥੇ ਯਾਰ ਸਾਰੇ ਪਾਪਾ ਉੱਚੀ ਬੜੀ ਬੋਲਦੇ, ਫਿਰ ਸਾਰੇ ਸੁਣਦੇ।
ਤੇ ਪਾਪਾ ਨੇ ਦੂਜੀ ਬੋਲਣਾ, ਤੈਨੂੰ ਛੁੱਟੀ ਤੇ ਨਾਲ ਪੱਠੇ ਵਢਾ ਲਿਆਉਂਦਾ।
ਯਾਰ ਹੁਣ ਮੈਨੂੰ ਦੱਸ ਕੇ ਜਾਂਦੇ ਤੇ ਮੈਂ ਨਾਲ ਚੱਲ ਜਾਣਾ ਸੀ ਆਪੇ, ਪਹਿਲਾਂ ਚੁੱਪ ਕਰਕੇ ਚੱਲ ਜਾਂਦੇ, ਮੁੜ ਕੇ ਦੱਸਦੇ ਹੀ।
ਨਹੀਂ ਦੱਸ ਕੇ ਜਾਂਦੇ, ਤੈਨੂੰ ਪਤਾ ਤਾਂ ਹੈਗਾ ਹੀ ਵੀ ਲੈਣ ਜਾਂਦੇ ਆ।
ਅੱਗੇ ਕਦੇ ਨਹੀਂ ਗਿਆ ਤੇ ਹੁਣ ਅੱਜ ਕਹਿਣਾ।
ਤੇ ਫੇਰ ਕੀ ਆ, ਇੰਨੇ ਭਾਰੇ ਪੱਠੇ ਹੁੰਦੇ, ਨਾਲ ਬੰਦਾ ਚਕਾ ਲਿਆਉਂਦਾ ਵਾ।
ਤੇ ਰੇਹੜੀ ਲੈ ਕੇ ਦਿੱਤੀ ਉਹ ਕਾਹਦੇ ਵਾਸਤੇ ਸੀ?
ਰੇਹੜੀ ਦੇ ਤੇ ਟਾਇਰ ਮਾੜੇ ਆ, ਉੱਥੇ ਕਿੱਥੋਂ ਲਿਆਂਦੇ ਜਾਂਦੇ ਆ?
ਚੱਲ ਮੈਂ ਜਾਣਾ ਫਿਰ।
ਜਾ ਪਾਣੀ ਪੂਣੀ ਪੁੱਛ ਲਈ ਨਾਲੇ।
ਠੀਕ ਠੀਕ।
ਸੁੱਤਾ ਹੁਣ ਜਿਹੜਾ ਹੁਣ ਦੁਆਲੇ ਤੇ ਹੋਣਾ ਹੀ ਆ, ਹੁਣ ਗੱਲਾਂ ਗੁੱਲਾਂ ਨਾ ਬਹੁਤੀਆਂ ਕਰੀ ਗਾੜੀਆਂ। ਖਾ ਲਈ ਦੋ ਗਾਲਾਂ ਜੇ ਪੈ ਵੀ ਜਾਣਗੀਆਂ।
ਵੇ ਕਿੱਡੀ ਹੌਲੀ ਹੌਲੀ ਆਉਣ ਡਿਆ।
ਕਿਉਂ, ਕੀ ਹੋਇਆ?
ਹੁਣ ਆ ਗਈ ਇਹ ਘਰ ਹੀ ਤੇ ਤੈਨੂੰ ਇੰਨਾ ਨਹੀਂ ਪਤਾ ਹੁੰਦਾ ਵੀ ਮਗਰ ਮੈਂ ਪੱਠੇ ਚਕਾ ਹੀ ਲਿਆਵਾਂ।
ਤੁਸੀਂ ਕਿਹੜਾ ਦੱਸਦੇ ਜੇ ਮੈਨੂੰ ਚੱਲਿਆ ਮੈਂ ਪੈਲੀ ਵੱਲ।
ਹਰ ਕੰਮ ਦੱਸ ਕੇ ਕਰਾਉਣਾ ਪੈਣਾ ਵਾ।
ਆਹੋ ਤੇ ਪਤਾ ਹੋਏ ਕਿੱਥੇ ਗਏ, ਫੇਰ ਹੀ ਮੈਂ ਆਊਂਗਾ।
ਪਤਾ ਹੋਏ ਕਿੱਥੇ ਗਏ। ਤੇਰੇ ਵਰਗੇ ਜਵਾਨ ਮੁੰਡੇ ਆਪ ਜਾ ਕੇ ਪੱਠੇ ਲੈ ਆਉਂਦੇ ਆ, ਘਰ ਬੈਠਾ ਵਿਹਲਾ।
ਚੱਲ ਕੋਈ ਨਹੀਂ, ਹੁਣ ਲੈਣ ਤੇ ਹੀ ਆ।
ਲੈਂਦੇ ਆ ਯਾਰ, ਬੰਦਾ ਆਣ ਕੇ ਆ ਵੇਖ ਲਿਆ ਵੇ, ਤਾਰ ਛੜੀ ਆ, ਬੰਦਾ ਉਹ ਲਾ ਖੜੇ ਉਹਨਾਂ ਦੇ ਕਿਤੇ ਵੇਖ ਵੂਖ ਕੇ।
ਤਾਰ ਇਹਦਾ ਵੀ ਪਤਾ ਮੈਂ ਲਾ ਦੇਣੀ, ਮੈਨੂੰ ਤੇ ਪਤਾ ਨਹੀਂ ਆ, ਲਾ ਦੇਣਾ ਕੀ ਲਾਉਣ ਨੂੰ, ਮੈਂ ਲਾ ਦੇਣੀ ਸੀ ਦੋਵਾਂ ਮਿੰਟਾਂ 'ਚ।
ਹੱਦ ਹੋ ਗਈ ਤੇਰੇ ਵਾਲੀ ਵੀ।
ਇਹ ਵੀ ਤੀਜੇ ਦਿਨ ਲੱਥੀ ਰਹਿੰਦੀ, ਤੁਹਾਨੂੰ ਕਿਹਾ ਸੀ ਨਵੀਂ ਤਾਰ ਲੈ ਕੇ ਪਾ ਦਿਓ ਇਹਨੂੰ ਚੰਗੀ ਤਰ੍ਹਾਂ।
ਨਵੀਆਂ ਮੈਂ ਨਾ ਅੱਗੇ ਤਾਂ ਬਹੁਤ ਚੀਜ਼ਾਂ ਆਈਆਂ, ਜਿਹੜੀ ਤਾਰ ਰਹਿ ਗਈ।
ਆਹੋ, ਤੇ ਇਹ ਤੇ ਖਤਰਾ ਵਾ, ਤੇ ਆ ਸਿਰ ਸੁਰ ਨਾ ਲੱਗ ਜੇ ਪੱਠੇ ਕੁਤਰਦੇ।
ਖਤਰਾ ਕਾਹਦਾ ਵਾ ਇਹਨੂੰ? ਉਹ ਨਹੀਂ ਹੁੰਦਾ, ਅੱਖਾਂ ਖੁੱਲੀਆਂ ਚਾਹੀਦੀਆਂ ਬੰਦੇ ਦੀਆਂ। ਖਤਰਾ ਤੇ ਹਰ ਜਗ੍ਹਾ ਹੀ ਆ।
ਇਹ ਤੇ ਹੈ ਵਾ।
ਆਹ ਤਾਂ ਥੋੜਾ ਕੰਮ ਵੱਲ ਧਿਆਨ ਦਿਆ ਕਰ।
ਆਹੋ, ਜਦੋਂ ਜਾਣਾ ਹੁੰਦਾ ਪੱਠੇ ਪੁੱਠੇ ਲੈਣ, ਮੈਨੂੰ ਬੋਲ ਦੱਸ ਦਿਆ ਕਰੋ, ਮੈਂ ਫੇਰ ਹੀ ਆਇਆ ਕਰੂੰ। ਮੈਨੂੰ ਤੇ ਕਿੱਦਾਂ ਕਿਹੜਾ ਪਤਾ, ਮੈਂ ਭਾਵੇਂ ਹੋਰ ਕਿਤੇ ਗਏ ਹੁੰਦੇ ਕਿਤੇ।
ਤੇ ਬੰਦਾ ਮਾਂ ਆਪਣੀ ਨੂੰ ਪੁੱਛ ਲੇ।
ਮੰਮੀ ਨੇ ਵੀ ਦਾਦੀ।
ਉਹ ਜਾ ਪਲਾਸ ਲਿਆ ਘਰੋਂ ਫੜ ਕੇ, ਆ ਤਾਰ ਲਾਈਏ।
ਲਿਆਉਣਾ ਇੱਕ।
ਤਾਰ ਵੀ ਨਿੱਕੀ ਹੋ ਗਈ ਲੱਗਦੀ, ਪਹੁੰਚਦੀ ਨਹੀਂ ਆ। ਖਿੱਚ ਖੁੱਚ ਕੇ ਲਾਉਣੀ ਪੈਣੀ ਐ ਵੀ।
ਲਾਵਾਂ ਮੈਂ?
ਉਹ ਨਹੀਂ, ਰਹਿਣ ਦੇ, ਲਾ ਲੈਣਾ ਮੈਂ। ਤੂੰ ਇੰਨੇ ਜੋਗਾ ਹੁੰਦਾ ਤੇ ਫਿਰ ਘਾਟੇ ਕਾਹਦੇ? ਬੰਦਾ ਮਗਰ ਇਹ ਹਵੇਲੀ ਕਿਤੇ ਵੇ ਆਣ ਕੇ ਬੰਦਾ ਵੇਖ ਹੀ ਲਵੇ।
ਮੈਨੂੰ ਮੈਨੂੰ ਪਤਾ ਹੀ ਨਹੀਂ, ਮੈਂ ਕਦੇ ਧਿਆਨ ਨਹੀਂ ਦਿੱਤਾ ਇੱਧਰ। ਜੇ ਲੱਥੀ ਹੁੰਦੀ ਤੇ ਮੈਂ ਲਾ ਜਾਣੀ।
ਧਿਆਨ ਦਿਆ ਕਰ ਨਾ, ਉਹੀ ਤੇ ਤੈਨੂੰ ਮੈਂ ਰੋਣ ਡਿਆ ਵਾਂ ਵੀ ਧਿਆਨ ਦਿਆ ਕਰ ਕੰਮ 'ਚ।
ਧਿਆਨ ਕਿੱਧਰ ਕਿੱਧਰ ਦਵਾਂ ਹੁਣ।
ਕਿੱਧਰ ਕਿੱਧਰ ਤੈਨੂੰ ਕੀ, ਹੋਰ ਕਿੱਧਰ ਦੇਣਾ ਤੂੰ ਧਿਆਨ?
ਹੋਰ ਤੇ ਨਹੀਂ ਆ।
ਕਿੱਧਰ ਕਿੱਧਰ ਤੇ ਇਦਾਂ ਕਹਿਣ ਡਿਆ ਵੀ ਜਿੱਦਾਂ ਸਾਰੀ ਘਰ ਦੀ ਜ਼ਿੰਮੇਵਾਰੀ ਤੇਰੇ ਤੇ ਆ।
ਚਲੋ ਕੋਈ ਨਹੀਂ, ਤੁਸੀਂ ਦੱਸ ਦਿਆ ਕਰੋ ਜਦੋਂ ਜਾਣਾ ਹੁੰਦਾ ਪੱਠੇ ਲੈਣ, ਫਿਰ ਇਕੱਠੇ ਚੱਲ ਜਿਆ ਕਰਾਂਗੇ, ਲਾਇਆ ਕਰਾਂਗੇ। ਰੇਹੜੀ ਕਾਹਦੇ ਵਾਸਤੇ ਲੈ ਕੇ ਦਿੱਤੀ? ਉਹ ਤੁਸੀਂ ਖੜੀ ਨਹੀਂ, ਸਿਰ ਤੇ ਚੁੱਕ ਕੇ ਲਿਆਉਣ ਡੇ।
ਓਏ ਰੋੜੀ ਰੇਹੜੀ ਦਾ ਟਾਇਰ ਪੈਂਚਰ ਹੋਇਆ ਈ, ਮੈਂ ਅੱਜ ਰਹਿਣ ਦਿੰਨੇ ਆ, ਉੱਦਾਂ ਹੀ ਲੈ ਆਉਣਾ।
ਲੈ।
ਤੇ ਤੂੰ ਕਿਹੜਾ ਮਗਰ ਫੇਰਾ ਮਾਰਨਾ ਹੁੰਦਾ ਕਿਤੇ? ਉਹਦੇ ਤਰਲੇ ਮਾਰ ਕੇ ਲੋਕਾਂ ਕੋਲ ਫਿਰ ਪੱਠੇ ਚੁੱਕਣੇ ਪੈਂਦੇ ਆ।
ਤੇ ਥੋੜੀ ਪੰਡ ਬਣਾ ਲਿਆ ਕਰੋ ਹਾਂ, ਤੁਸੀਂ ਵੀ ਇੱਕੋ ਵਾਰੀ ਲੱਦ ਲੈਂਦੇ ਹੋ, ਵੱਡੀ ਪੰਡ ਬਣਾ ਲੈਂਦੇ ਐ ਤਗੜੀ।
ਹੁਣ ਡੰਗਰ ਜਾਉਣੇ ਕਿ ਨਹੀਂ ਕਿ ਮੈਂ ਦੋ ਦੋ ਵਾਰੀ ਲਿਆਵਾਂ ਕਰਾਂ ਹੁਣ ਜਾ ਕੇ, ਇੱਕ ਫੇਰਾ ਮਹਾਂ ਲੱਗਦਾ ਵਾ। ਆ ਲੈ ਫੜ, ਮੈਂ ਕੁਤਰਦਾ।
ਚੱਲ ਕੋਈ
ਬੱਤੀ ਬੰਦ ਵਾ?
ਪਤਾ ਨਹੀਂ, ਵੇਖ ਕੇ ਆਵਾਂ।
ਜਾ ਵੇਖ ਯਾਰ, ਇਹ ਵੀ ਹੋਣੀ ਹੋਣੀ ਸੀ। ਆ ਗਈ ਲੱਗਦੀ। ਸੁਮਣ, ਪਾਣੀ ਦੇ ਗਲਾਸ।
ਹਾਂਜੀ, ਲਿਆਉਂਦੀ।
ਬਹਿ ਜਾ। ਕੀਤਾ ਹੀ ਫੋਨ ਫਿਰ?
ਹਾਂਜੀ, ਮੰਮੀ ਨੂੰ ਫੋਨ ਤੇ ਕੀਤਾ ਸੀਗਾ।
ਹੂੰ।
ਉਹ ਕਹਿਣ ਡਏ ਕਿ ਮੇਰੇ ਕੋਲ ਪੈਸੇ ਤੇ ਥੋੜੇ ਆ।
ਥੋੜੇ ਕਿੰਨੇ ਕੁ?
ਦੋ ਤਿੰਨ ਹਜ਼ਾਰ ਰੁਪਈਆ ਕਹਿੰਦੇ ਕੋਲ।
ਦੋ ਤਿੰਨ ਹਜ਼ਾਰ ਨਾਲ ਥੋੜੀ ਸਰਨਾ ਯਾਰ।
ਸਰਨਾ ਤਾਂ ਨਹੀਂ ਹੁਣ, ਉਹ ਵਿਚਾਰੀ ਨੇ ਜਿੰਨੇ ਕੁ ਉਹਦੇ ਕੋਲ ਉਹਨੇ ਤੇ ਓਨੇ ਹੀ ਦੱਸਣੇ ਸੀ।
ਉਹਨਾਂ ਨੇ ਤੇ ਆਪਣੇ ਪੂਰੇ ਲੈਣੇ ਆ, ਉਹਨਾਂ ਕਿਹੜਾ ਥੋੜੇ ਲੈ ਲੈਣੇ ਆ।
ਉਹਨਾਂ ਦੇ ਪੂਰੇ ਲੈਣੇ ਹੀ ਆ। ਫਿਰ ਕਹਿਣ ਡਈ ਸੀ, ਕਹਿੰਦੀ ਵੀਰ ਤੇਰੇ ਦਾ ਫੋਨ ਆਉਂਦਾ ਤੇ ਮੈਂ ਉਹਨੂੰ ਪੁੱਛਦੀ ਆ, ਤੇ ਜੇ ਉਹਨੇ ਦੇ ਤੇ ਤੇ ਫਿਰ ਮੈਂ ਦੇ ਦੂੰਗੀ।
ਤੂੰ ਕਹਿਣਾ ਪੁੱਛ ਨਾ ਨਾ ਮਾਤਾ, ਮੰਗਾ ਉਹਦੇ ਕੋਲ।
ਦੱਸ ਮੈਂ ਹੁਣ ਕਿੱਦਾਂ ਜ਼ਬਰਦਸਤੀ ਕਰਾਂ ਉਹਦੇ ਨਾਲ, ਉਹਨੇ ਆਪੇ ਪੁੱਛ ਲੈਣੇ ਆ। ਮਾਂ ਮੇਰੀ ਤੇ ਨਹੀਂ ਏਦਾਂ ਦੀ ਹੈਗੀ, ਉਹ ਤੇ ਜੇ ਉਹ ਮਿਲ ਗਏ ਤੇ ਉਹਨੇ ਦੇ ਹੀ ਦੇਣੇ ਆ, ਪਰ ਭਰਾਵਾਂ ਦੀ ਆ ਨਾ, ਉਹ ਪਾਉਣਗੇ ਤੇ ਫੇਰ ਹੀ ਆ।
ਪਾਉਂਦੇ ਤੇ ਹੋਣੇ ਹੀ ਆ, ਮਾਤਾ ਕਿਹੜੀ ਪੈਸਿਆਂ ਤੋਂ ਬਿਨਾਂ ਬੈਠੀ ਆ।
ਪਾਉਂਦੇ ਵੀ ਤਾਂ ਹੋਣਗੇ ਤੇ ਖਰਚੇ ਕਿੰਨੇ ਆ ਘਰਾਂ ਦੇ ਵੀ ਤਾਂ ਤੁਸੀਂ ਸੋਚੋ ਨਾ, ਮਹਿੰਗਾਈ ਕਿੰਨੀ ਆ।
ਖਰਚੇ ਤੇ ਹੁਣ ਮਾਤਾ ਕੱਲੀ ਦਾ ਕੀ ਖਰਚਾ ਵਾ, ਕੱਲੀ ਤੇ ਰਹਿੰਦੀ ਆ। ਉਹ ਤੇ ਆਪਣੀਆਂ ਫੈਮਲੀਆਂ ਲੈ ਕੇ ਬਾਹਰ ਨੇ।
ਆਹੋ, ਤੇ ਫੈਮਲੀਆਂ ਦੇ ਖਰਚੇ ਨਹੀਂ ਹੈਗੇ? ਥੋੜੇ ਬਹੁਤੇ ਪਾ ਦਿੰਦੇ ਚੱਲ ਵਿਚਾਰੀ ਨੂੰ, ਤੇ ਉਹ ਜਿੰਨਾ ਕੁ ਖਰਚਾ ਹੁੰਦਾ ਠੀਕ ਹੈ, ਬਾਕੀ ਕੋਲ ਰੱਖ ਛੱਡਦੀ, ਕਿਤੇ ਲੋੜ ਪੈ ਜਾਂਦੀ ਹੈ।
ਚੱਲ ਕੀ ਕਹਿੰਦੀ ਓਦਾਂ ਹੁਣ?
ਕਹਿੰਦੀ ਮੈਂ ਫੋਨ ਕਰ ਦੂੰਗੀ, ਜੇ ਵੀਰ ਤੇਰੇ ਨੇ ਪਾ ਤੇ ਤੇ ਫਿਰ ਮੈਂ ਦੇ ਜੂੰਗੀ। ਮੈਂ ਕਿਹਾ ਚੱਲ ਆ ਜਿਓ ਨਾਲੇ ਤੇ ਨਾਲੇ ਫਿਰ ਦੋ ਚਾਰ ਦਿਨ ਰਹਿ ਜਿਓ।
ਕਹਿਣਾ ਫਿਰ ਜੇ ਇੱਕ ਦੋ ਦਿਨ ਚ ਹੀ ਦੱਸ ਦਿਓ।
ਆਹੋ, ਨਹੀਂ ਕਹਿਣ ਡਈ, ਕਹਿੰਦੀ ਮੈਂ ਦੱਸ ਦੂੰਗੀ ਫੋਨ ਕਰਕੇ।
ਚੱਲ ਠੀਕ ਆ।
ਆਹੋ, ਚਾਹ ਪੀਣੀ ਜੇ ਬਣਾਵਾਂ?
ਨਹੀਂ, ਚਾਹ ਰਹਿਣ ਦੇ, ਗਰਮੀ ਬੜੀ।
ਚਲੋ ਠੀਕ ਆ, ਚੱਲ ਮੈਂ ਕਰ ਲਾਂ ਫਿਰ ਰਸੋਈ।
ਆ ਲੈ।